ਪੰਜਾਬ ਸਰਕਾਰ ਨੇ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਲੋਕਾਂ ਦੇ ਕਰਜ਼ੇ ਮੁਆਫ ਕਰਨ ਦਾ ਫੈਸਲਾ ਕੀਤਾ। ਇਸ ਦੇ ਚੱਲਦਿਆਂ Punjab SC Land Development and Finance Corporation the loan ਭਰਨ ਤੋਂ ਅਸਮਰੱਥ ਲੋਕਾਂ ਦਾ ਕਰਜ਼ਾ ਮੁਆਫ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਜੋ ਲੋਕ ਕਿਸੇ ਬਿਮਾਰੀ ਜਾਂ ਕੁਦਰਤੀ ਮਾਰ ਦੇ ਕਾਰਨ ਕਰਜ਼ਾ ਭਰਨ ਤੋਂ ਅਸਫਲ ਰਹੇ ਸੀ, ਉਹਨਾਂ ਲਾਭਪਾਤਰੀਆਂ ਨੂੰ ਨੋ ਡਿਊਜ਼ ਪ੍ਰਮਾਣ ਪੱਤਰ ਵੰਡਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਪੰਜਾਬ ਦੇ ਅਨੁਸੂਚਿਤ ਜਾਤੀ, ਜਨਜਾਤੀ ਯਾਨੀ ਕਿ ਦਲਿਤ ਭਾਈਚਾਰੇ ਦੇ ਉਹਨਾਂ ਲਾਭਪਾਤਰੀਆਂ ਨੂੰ ਜਿਹੜੇ ਲਗਭਗ 1971 ਤੋਂ ਲੈ ਕੇ 2020 ਤੱਕ, ਯਾਨੀ ਕਿ 31 ਮਾਰਚ 2020 ਤੱਕ ਕਿਸੇ ਨਾ ਕਿਸੇ ਕਾਰਨ ਕਰਕੇ ਅਨੁਸੂਚਿਤ ਜਾਤੀਆਂ ਜਿਹੜੀ ਫਾਈਨਾਂਸ ਕਾਰਪੋਰੇਸ਼ਨ ਆ, ਅਨੁਸੂਚਿਤ ਜਾਤੀਆਂ ਫਾਈਨਾਂਸ ਕਾਰਪੋਰੇਸ਼ਨ ਆ, ਉਹਦਾ ਆਪਣਾ ਲੋਨ ਭਰਨ ਤੋਂ, ਆਪਣਾ ਕਰਜ਼ਾ ਉਤਾਰਨ ਤੋਂ ਜਿਹੜੇ ਅਸਫਲ ਰਹੇ ਸੀ ਕਿਸੇ ਬਿਮਾਰੀ ਦੇ ਕਾਰਨ, ਕਿਸੇ ਕੁਦਰਤੀ ਮਾਰ ਦੇ ਕਾਰਨ, ਅੱਜ ਉਹਨਾਂ ਸਾਰੇ 4727 ਲਾਭਪਾਤਰੀਆਂ ਨੂੰ ਨੋ ਡਿਊ ਸਰਟੀਫਿਕੇਟ ਵੰਡਣ ਦਾ ਕੰਮ ਸ਼ੁਰੂ ਹੋਇਆ, ਕਿਉਂਕਿ ਉਹਨਾਂ ਦਾ ਜਿਹੜਾ ਲੋਨ ਸੀ ਉਹਦੀ ਕੰਪਲੀਟ ਲੋਨ ਵੇਵਰ ਹੋਈ ਆ। 31 ਮਾਰਚ 2020 ਤੱਕ ਸ਼ਡਿਊਲ ਕਾਸਟ ਫਾਈਨਾਂਸ਼ੀਅਲ ਕਾਰਪੋਰੇਸ਼ਨ ਦੇ ਸਾਰੇ ਕਰਜ਼ੇ, ਜਿਹਦੇ ਵਿੱਚ ਹੈਂਡੀਕੈਪ ਵੀ ਆਉਂਦੇ ਨੇ, ਅਨੁਸੂਚਿਤ ਜਾਤੀਆਂ ਦੇ ਸਾਰੇ ਬੈਨੀਫੀਸ਼ੀਅਰੀ ਆਉਂਦੇ ਨੇ, ਉਹ ਮਾਫ ਕੀਤਾ ਗਿਆ। ਉਹਨੇ ਸਾਰੇ ਵਰਗਾਂ ਨੂੰ ਅੱਜ ਇਹ ਸਰਟੀਫਿਕੇਟ ਦੇਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ, ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਆਏ ਸੀਗੇ। ਅੱਜ ਉਹਨਾਂ ਨਾਲ ਉਹਨੇ ਦਿਲ ਦੀਆਂ ਗੱਲਾਂ ਵੀ ਕੀਤੀਆਂ। ਲਗਭਗ ਉਹਨਾਂ ਨੇ ਸਾਰਾ ਪੁਰਾਣਾ ਦੱਸਿਆ ਕਿਸ ਤਰ੍ਹਾਂ ਇਹ ਕਰਜ਼ਾ ਚੜ੍ਹਿਆ। ਪਰ ਲੇਕਿਨ ਸਭ ਤੋਂ ਖੁਸ਼ੀ ਦੀ ਗੱਲ ਆ ਕਿ ਅਨੁਸੂਚਿਤ ਜਾਤੀਆਂ ਜਿਹੜੀ ਵਿੱਤ ਕਾਰਪੋਰੇਸ਼ਨ ਆ, ਉਹਦਾ ਰਿਕਵਰੀ ਰੇਟ ਜਿਹੜਾ ਉਹ 84% ਆ। ਯਾਨੀ ਇਹ ਬਹੁਤ ਵੱਡੀ ਗੱਲ ਆ ਕਿ ਜਿਹੜੇ ਮਿਹਨਤਕਸ਼ ਲੋਕ ਨੇ, ਗਰੀਬ ਲੋਕ ਨੇ, ਜਿਹੜੇ ਆਪਣਾ ਕਰਜ਼ਾ ਲੈ ਕੇ, ਜਿਨ੍ਹਾਂ ਨੇ ਕਿਸੇ ਨੇ ਪਸ਼ੂ ਪਾਲਣ ਦਾ ਕੰਮ, ਕਿਸੇ ਨੇ ਖੱਟੀ ਬੁਣਨ ਦਾ ਕੰਮ, ਕਿਸੇ ਨੇ ਹੋਰ ਕੰਮ ਉਹ ਸ਼ੁਰੂ ਕੀਤਾ ਸੀਗਾ, ਉਹਦੇ 84% ਜਿਹੜਾ ਉਹ ਕਰਜ਼ਾ ਉਤਾਰ ਰਹੇ ਸੀ, ਪਰ ਲੇਕਿਨ 16% ਲੋਕ ਸੀਗੇ ਜਿਨ੍ਹਾਂ ਦਾ ਕਰਜ਼ਾ ਮੋੜਨ ਤੋਂ ਅਸਮਰੱਥ ਸੀਗੇ, ਕੋਈ ਨਾ ਕੁਦਰਤੀ ਮਾਰ ਦੇ ਕਾਰਨ, ਕੋਈ ਹੋਰ ਕਾਰਨ ਦੇ ਕਰਕੇ। ਅੱਜ ਉਹ ਮਾਫ ਹੋਇਆਗਾ। ਪੂਰੇ ਪੰਜਾਬ ਦੇ ਅੰਦਰ ਇਹ ਸਾਰੇ ਸਰਟੀਫਿਕੇਟ ਜਿਹੜੇ ਨੇ ਆਉਣ ਵਾਲੇ ਸਮੇਂ 'ਚ ਵੰਡੇ ਜਾਣਗੇ।